ਅੱਜ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ। ਕਿਹਾ ਜਾ ਰਿਹਾ ਕਿ ਪੰਜਾਬੀ ਗਾਇਕ Rajvir Jawanda, ਜਿਹੜੇ ਕਿ ਫੋਰਟਿਸ ਹਸਪਤਾਲ ਦੇ ਵਿੱਚ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਹੁਣ ਉਹ ਨਹੀਂ ਰਹੇ। ਜੀ ਹਾਂ, Rajvir Jawanda ਨੇ ਦਮ ਤੋੜ ਦਿੱਤਾ ਹੈ। ਕਾਫੀ ਜ਼ਿਆਦਾ ਅਪਡੇਟਸ ਰੋਜ਼ ਲਗਾਤਾਰ ਆ ਰਹੀਆਂ ਸੀ। ਇੱਕ ਦਿਨ ਪਹਿਲਾਂ ਹੀ ਇਹ ਵੀ ਅਪਡੇਟ ਆਈ ਸੀ ਕਿ ਪੁਲ ਜਿਹੜਾ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਸੀ, ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਵੀ ਮੈਡੀਕਲ ਬੁਲੇਟਿਨ ਬੰਦ ਕਰ ਦਿੱਤਾ ਗਿਆ ਸੀ। ਉਦੋਂ ਹੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਤਰੀਕੇ ਦਾ ਡਰ ਪੈਦਾ ਹੋ ਗਿਆ ਸੀ ਕਿ ਆਖਿਰਕਾਰ ਕੀ ਖਬਰ ਸਾਹਮਣੇ ਆਵੇਗੀ, ਕਿ Rajvir Jawanda ਬਚਣਗੇ ਜਾਂ ਫਿਰ ਨਹੀਂ। ਲੇਕਿਨ ਹੁਣ ਇਹ ਕਾਫੀ ਮੰਦਭਾਗੀ ਅੱਜ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ Rajvir Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸਦਾ ਵਾਸਤੇ ਅਲਵਿਦਾ ਆਖ ਗਏ ਨੇ। ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਲੋਕ ਜਿਹੜੇ ਸੀ, ਗਾਇਕ ਚਾਹੇ ਵੱਡੇ ਵੱਡੇ ਕਲਾਕਾਰ, ਮੰਤਰੀ, ਹਰ ਕੋਈ ਉਹਨਾਂ ਦੇ ਕੋਲ ਪਹੁੰਚ ਰਹੇ ਸੀ। ਬੀਤੇ ਦਿਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੀ Rajvir Jawanda ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਫੋਰਟਿਸ ਪਹੁੰਚੇ ਸੀ। ਉਸੇ ਮੌਕੇ ਰਾਜਵੀਰ ਦੇ ਮਾਤਾ ਅਤੇ ਹੋਰ ਪਰਿਵਾਰਕ ਮੈਂਬਰਾਂ ਸਣੇ ਜਵੰਦਾ ਦੇ ਦੋਸਤਾਂ, ਜੋ ਕਿ ਔਖੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ। ਸੁਖਬੀਰ ਬਾਦਲ ਦੇ ਵੱਲੋਂ ਵੀ ਹਸਪਤਾਲ ਉੱਥੇ ਪਹੁੰਚਿਆ ਗਿਆ। ਡਾਕਟਰਾਂ ਸਾਹਿਬਾਨਾਂ ਤੋਂ ਰਾਜਵੀਰ ਦੀ ਸਿਹਤ ਬਾਰੇ ਸਾਰਾ ਹਾਲ ਜਾਣਿਆ ਗਿਆ ਤੇ ਹੁਣ ਅੱਜ ਸਵੇਰੇ ਇਹ ਖਬਰ ਸਾਹਮਣੇ ਆਉਂਦੀ ਹੈ, ਹਰ ਇੱਕ ਦਾ ਦਿਲ ਦਹਿਲਾ ਦੇਣ ਵਾਲੀ ਇਹ ਖਬਰ। ਕਾਫੀ ਲੋਕ ਅਰਦਾਸਾਂ ਕਰ ਰਹੇ ਸੀ, ਕਾਫੀ ਕਲਾਕਾਰਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਸਾਡੇ ਸਾਹ ਘੱਟ ਕਰ ਦਿਓ, ਲੇਕਿਨ ਰੱਬ Rajvir Jawanda ਨੂੰ ਬਚਾ ਲਵੇ। ਲੇਕਿਨ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਦੇ ਹੋਏ ਨਜ਼ਰ ਆ ਰਹੇ ਸੀ ਕਿ ਸਾਡਾ ਪੰਜਾਬ ਦਾ ਮਾਣ, ਸਾਡਾ ਛੋਟਾ ਵੀਰ Rajvir Jawanda ਛੇਤੀ ਉਸਦੀ ਸਿਹਤ ਠੀਕ ਹੋਵੇ, ਛੇਤੀ ਠੀਕ ਹੋ ਕੇ ਆਪਣੇ ਘਰ ਪਹੁੰਚੇ। ਲੇਕਿਨ 11-12 ਦਿਨ ਉਹਨਾਂ ਨੂੰ ਹੋ ਚੁੱਕੇ ਸੀ ਵੈਂਟੀਲੇਟਰ ਦੇ ਉੱਤੇ, ਲੇਕਿਨ ਉਹਨਾਂ ਦੀ ਕੋਈ ਵੀ ਇੰਪਰੂਵਮੈਂਟ ਨਹੀਂ ਦੇਖੀ ਜਾ ਰਹੀ ਸੀ। ਜੇਕਰ ਦੇਖ ਲਿਆ ਜਾਵੇ, ਬ੍ਰੇਨ ਤੱਕ ਉਹਨਾਂ ਦੇ ਆਕਸੀਜਨ ਨਹੀਂ ਪਹੁੰਚ ਰਿਹਾ ਸੀ। ਲਾਈਵ ਮਸ਼ੀਨ ਦੇ ਉੱਤੇ ਉਹਨਾਂ ਨੂੰ ਬਿਠਾਇਆ ਗਿਆ, ਉੱਥੇ ਲੇਟੇ ਹੋਏ ਸੀ, ਵੈਂਟੀਲੇਟਰ ਦੇ ਸਹਾਰੇ ਉਹ ਸਾਹ ਵੀ ਨਹੀਂ ਲੈ ਪਾ ਰਹੇ ਸੀ। ਜੀ ਹਾਂ, ਹੁਣ ਇਹ ਮੰਦਭਾਗੀ ਕਾਫੀ ਵੱਡੀ ਖਬਰ ਸਾਹਮਣੇ ਆਉਂਦੀ ਹੈ ਕਿ ਪੂਰੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਆਪਣੇ ਪਰਿਵਾਰਕ ਮੈਂਬਰਾਂ ਨੂੰ ਅਲਵਿਦਾ ਆਖ ਗਏ ਨੇ, ਇਸ ਫਾਨੀ ਸੰਸਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਏ ਨੇ Rajvir Jawanda। Punjabi singer ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜ਼ੇਰੇ ਇਲਾਜ Rajvir Jawanda ਸੀ। ਇਸੇ ਦੌਰਾਨ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੋਰਸਿਸ ਤੋਂ ਪਤਾ ਲੱਗਦਾ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ। ਵੱਡੇ ਵੱਡੇ ਨਿਊਜ਼ ਚੈਨਲ ਜਿਹੜੇ ਨੇ ਉਹ ਇਹ ਖਬਰ ਚਲਾ ਰਹੇ ਨੇ ਇਸ ਵੇਲੇ ਕਿ Rajvir Jawanda ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉੱਥੇ ਹੀ ਪਰਿਵਾਰ ਪੂਰੇ ਹੌਸਲੇ ਦੇ ਵਿੱਚ ਦਿਖਾਈ ਦੇ ਰਿਹਾ ਸੀ, ਆਖਰੀ ਸਮੇਂ ਤੱਕ ਹੌਸਲੇ ਦੇ ਵਿੱਚ ਦਿਖਾਈ ਦੇ ਰਿਹਾ ਸੀ ਕਿ ਨਹੀਂ, ਸਾਡਾ ਪੁੱਤ ਠੀਕ ਹੋ ਕੇ ਹਮੇਸ਼ਾ ਦੇ ਲਈ ਆਪਣੇ ਘਰ ਵਾਪਸ ਆਏਗਾ, ਸਿਹਤਮੰਦ ਹੋਏਗਾ। ਲੇਕਿਨ ਨਹੀਂ ਪਤਾ ਸੀ ਕਿ ਅਜਿਹੀ ਖਬਰ ਮੰਦਭਾਗੀ ਕੰਨਾਂ ਤੱਕ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੱਕ, ਉਹਨਾਂ ਦੇ ਫੈਨਸ ਤੱਕ ਪਹੁੰਚੇਗੀ। ਹਰ ਇੱਕ ਦੇ ਵੱਲੋਂ, ਚਾਹੇ ਉਹ ਮਸਜਿਦ ਹੋਵੇ, ਗੁਰਦੁਆਰਾ ਹੋਵੇ, ਮੰਦਿਰ ਹੋਵੇ, ਹਰ ਕਿਤੇ ਅਰਦਾਸਾਂ ਚੱਲ ਰਹੀਆਂ ਸੀ, ਰੱਬ ਦੇ ਕੋਲੋਂ ਅਰਜ਼ੋਈਆਂ ਲਗਾਈਆਂ ਜਾ ਰਹੀਆਂ ਸੀ, ਮਿੰਨਤਾਂ ਕੀਤੀਆਂ ਜਾ ਰਹੀਆਂ ਸੀ ਰੱਬ ਤੋਂ ਕਿ Rajvir Jawanda, ਜਿਹੜਾ ਕਿ ਇੰਨਾ ਹੀ ਕਲਾਕਾਰ, ਗਾਇਕ ਵੱਡਾ, ਕਾਫੀ ਜ਼ਿਆਦਾ ਲੋਕਾਂ ਦਾ ਦਿਲ ਜਿੱਤਣ ਵਾਲਾ ਇਹ ਗਾਇਕ, ਲੇਕਿਨ ਇਹ ਵੱਡੀ ਮੰਦਭਾਗੀ ਖਬਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਹਰ ਇੱਕ ਦਾ ਦਿਲ ਦਹਿਲ ਜਾਂਦਾ ਹੈ। ਤਾਂ ਇਹ ਕਾਫੀ ਮੰਦਭਾਗੀ ਖਬਰ ਅੱਜ ਸਾਹਮਣੇ ਆਉਂਦੀ ਹੈ ਕਿ Rajvir Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ।